ਚੱਲ ਚੱਲ ਨਾ ਨਾ ਵਿੱਚ ਫੋਨ ਆ ਰਿਹਾ, ਚੱਲ ਰਿਹਾ। ਪੁਲਿਸ ਪ੍ਰਸ਼ਾਸਨ ਵੀ ਜੋ ਇੱਥੇ ਮੌਕੇ ਤੇ ਪਹੁੰਚ ਚੁੱਕਿਆ ਹੈ। ਜਿੰਨੇ ਵੀ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਵੀ ਜੋ ਵੀ ਇਸ ਨਿਊਜ਼ ਨੂੰ ਸੁਣ ਰਹੇ ਨੇ, ਜੋ ਵੀ ਇਸ ਲਾਈਵ ਨਾਲ ਜੁੜੇ ਨੇ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਇੱਥੇ ਜੋ ਬੰਨ ਦਾ ਜੋ ਪਾੜ ਹੈ, ਜੋ ਪਾਣੀ ਰਿਸਣ ਦੀ ਸਥਿਤੀ ਹੈ, ਉਹ ਤਕਰੀਬਨ ਪੰਦਰਾਂ ਤੋਂ ਵੀਹ ਫੁੱਟ ਦੇ ਕਰੀਬ ਹੈ ਤੇ ਬੰਨ ਲਗਾਤਾਰ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿੰਨੇ ਵੀ ਸੇਵਾਦਾਰ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨੂੰ ਵੱਧ ਤੋਂ ਵੱਧ ਜੋ ਮੂਨਕ ਇਲਾਕੇ ਦੇ ਲੋਕ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਉਹਨਾਂ ਵੱਲ ਸ਼ੇਅਰ ਕਰਦੇ ਰਹਿਣ, ਤਾਂ ਜੋ ਸਥਿਤੀ ਤੇ ਕਾਬੂ ਪਾਇਆ ਜਾ ਸਕੇ। ਕਿਉਂਕਿ ਜੋ ਲਗਾਤਾਰ ਪਿਛਲੇ ਦਸ ਦਿਨ ਤੋਂ ਕਿਸਾਨ ਜਦੋਜਹਿਦ ਕਰ ਰਹੇ ਸੀ, ਕਿਤੇ ਉਹਨਾਂ ਦੀ ਮਿਹਨਤ ਤੇ ਜੋ ਅਸਰ ਨਾ ਪਵੇ। ਤਾਂ ਸਾਰੇ ਹੀ ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ।